ਤੇ ਲਵਲੀ ਵਾਲਿਆਂ ਦੇ ਆਏ ਆ, ਇਹ ਮੰਨੇ ਨਹੀਂ ਹੈਗੇ।
ਸ਼ਰੇਆਮ ਕੇ ਬਾਈ ਇਹਨਾਂ ਨੂੰ
ਆਹ ਦੇਖ ਲਓ, ਇਹ ਮੰਨੇ ਨਹੀਂ ਹੈਗੇ। ਸ਼ਰੇਆਮ ਇਹਨਾਂ ਨੂੰ ਟੇਸਟ ਵੀ ਕਰਿਆ, ਇਹਨਾਂ ਦਾ ਬੰਦਾ ਕਹਿੰਦਾ ਖੱਟਾ ਆ, ਮੰਨ ਨਹੀਂ ਰਹੇ ਇਹ।
ਇਹ ਵੀਡੀਓ ਪਾ ਦੇਣਾ।
ਵੀਡੀਓ ਪਊ ਇਹਨਾਂ ਦੀ ਹੁਣ। ਚੱਲ ਬਾਈ ਜੀ, ਅਸੀਂ ਅੱਜ ਦੋਰਾਹੇ ਖੜੇ ਆ ਚਾਏ ਸੂਟਾ ਬਾਰ। ਆਹ ਕੇਕ ਅਸੀਂ ਲਵਲੀ ਵਾਲਿਆਂ ਤੋਂ ਲਿਆਂਦਾ। ਇਹ ਚੋਂ ਉਹਨਾਂ ਨੇ ਸਾਨੂੰ ਐਗਲੈਸ ਕਹਿ ਕੇ ਦਿੱਤਾ ਆ ਸਪੈਸ਼ਲ, ਉਹਨਾਂ ਨੇ ਰੇਟ ਵੀ ਵੱਧ ਲਿਆ ਤੇ ਇਹਦੇ ਚੋਂ ਨਾ ਆਪਣੇ ਡਰਿੰਕ ਦੀ ਬਹੁਤ ਟੇਸਟ ਵੀ ਆ ਰਿਹਾ, ਸਮੈਲ ਵੀ ਆ ਰਹੀ ਆ। ਬਾਕੀ ਹੁਣ ਤੁਹਾਨੂੰ ਜਾ ਕੇ ਦਿਖਾਉਂਦੇ ਆ, ਬਹੁਤ ਜ਼ਿਆਦਾ ਆ ਰਿਹਾ। ਬਾਕੀ ਇਹ ਤੋਂ ਪੁੱਛ ਲਓ ਜੀ।
ਵੀਰੇ, ਆਪਾਂ ਟੇਸਟ ਕਰਕੇ ਦੇਖਿਆ, ਬਹੁਤ ਜ਼ਿਆਦਾ ਸਮੈਲ ਆ ਰਹੀ ਸੀ। ਤੇ ਬਾਈ ਹੁਣਾਂ ਤੋਂ ਆਪਾਂ ਸਪੈਸ਼ਲ ਨਾਲ ਮਹਿੰਗਾ ਕਹਿ ਕੇ ਲਿਆ ਵੀ ਸਾਨੂੰ ਐਗ ਲੈਸ ਲਵੇ, ਕਿਉਂਕਿ ਆਪਣੇ ਵੀਰ ਦਾ ਅੰਮ੍ਰਿਤ ਛਕਿਆ ਹੋਇਆ ਹੈ। ਤੇ ਇਹ ਗਲਤ ਗੱਲ ਆ ਬਹੁਤ ਇਹਨਾਂ ਦੀ। ਤੇ ਉਦੋਂ ਬਾਕੀ ਤੁਹਾਨੂੰ ਆਪਾਂ ਜਾ ਕੇ ਦੁਕਾਨ ਤੇ ਦੱਸਦੇ ਆਂ ਵੀ ਹੁਣ ਕੀ ਗੱਲਬਾਤ ਹੁੰਦੀ ਆ।
ਦਿਖਾਉਂਦੇ ਆ ਵੀਰੇ ਦੁਕਾਨ ਤੇ ਜਾ ਕੇ। ਆਹ ਦੇਖ ਲਓ, ਸਾਨੂੰ ਨਾ ਐਗਲੈਸ ਕਹਿ ਕੇ ਉਹਨਾਂ ਨੇ ਡਰਿੰਕ ਵਾਲਾ ਦੇਤਾ ਜੀ।
ਉਹਨਾਂ ਨੂੰ ਖਾ ਲੈਣ ਦੇ ਬਾਅਦ।
ਇੱਕ ਮਿੰਟ ਰੁਕੋ, ਇਹਨਾਂ ਦੀ ਕਰੀਏ ਪਹਿਲਾਂ ਤਾਂ।
ਵੀਰੇ, ਉਹ ਨਹੀਂ ਦਿੱਤਾ ਜੀ।
ਹਾਂ, ਦਿਖਾ ਦਿਓ ਮੈਨੂੰ, ਦਿਖਾਓ ਕੀ ਹੋਇਆ।
ਖੜ ਜਾ ਯਾਰ।
ਕੇਕ ਟੇਸਟ ਕਰੋ ਵੀਰੇ ਮਾੜਾ ਜਿਹਾ ਯਾਰ।
ਆ ਕਰੀ ਚੈੱਕ।
ਆਹ ਟੇਸਟ ਕਰੀ ਬਾਈ ਪੂਰੀ ਯਾਰ।
ਵੀਰੇ, ਵੈਜ ਲੈ ਕੇ ਗਏ ਸੀ ਇਹ, ਵੈਜ ਕਹਿ ਕੇ ਵੀ ਸਾਨੂੰ ਵੈਜ ਚਾਹੀਦਾ, ਗਿਆਨੀ ਬੰਦਾ ਸੀ ਸਾਡੇ ਨਾਲ।
ਵੈਜ।
ਖਾ ਕੇ ਦੇਖ।
ਓਕੇ, ਇੱਕ ਟੇਸਟ ਕਰ ਲਓ ਵੀਰੇ ਇਹਨੂੰ।
ਮਾੜਾ ਜਿਹਾ ਟੇਸਟ ਕਰ ਲਾ।
ਸਾਨੂੰ ਪੈਸਿਆਂ ਦਾ ਨਹੀਂ ਵੀਰੇ ਕੋਈ ਚੱਕਰ ਹੈਗਾ, ਉਹ ਨਹੀਂ ਕੋਈ ਚੱਕਰ ਹੈਗਾ। ਪੈਸੇ ਤਾਂ ਚਾਹੇ ਹੋਰ ਲੈ ਲਓ।
ਕੋਈ ਵੀ ਚੀਜ਼ ਨੋਨ ਵੈਜ ਨਹੀਂ ਹੁੰਦੀ। ਕੀ ਦਿੱਕਤ ਕੀ ਆਈ?
ਨਹੀਂ, ਟੇਸਟ ਕਰਕੇ ਪਤਾ ਲੱਗ ਜਾਣਾ, ਦੱਸਣ ਦੀ ਲੋੜ ਹੀ ਨਹੀਂ। ਟੇਸਟ ਕਰੋ ਮੇਰਾ ਵੀਰ ਬਣ ਕੇ ਯਾਰ। ਕਿੱਥੇ ਗਿਆ?
ਚਮਚ ਨਹੀਂ ਉੱਥੇ ਪਿਆ ਪਹਿਲੇ।
ਸ਼ਰੇ ਦਾਰੂ ਦੀ ਸਮੈਲ ਤੇ ਟੇਸਟ ਆ ਰਿਹਾ ਨਾ ਬਾਈ ਪੂਰਾ।
ਵੀਰੇ, ਇਹਦੇ ਚ ਪੈਂਦਾ ਕੈਰੀਮਲ, ਉਹਦੀ ਸਿਰਫ ਬੇਸ ਜੋ ਹੈ ਨਾ, ਬੇਸ ਵਿੱਚ ਪ੍ਰੋਬਲਮ ਹੈ, ਬੇਸ ਹਲਕਾ ਜਿਹਾ ਖੱਟਾ ਹੋਇਆ।
ਵੀਰੇ, ਫਿਰ ਮੈਂ ਗੱਲ
ਖੱਟਾ ਨਹੀਂ ਹੈਗਾ ਵੀਰੇ।
ਖੱਟਾ ਵੀ ਨਹੀਂ ਹੈਗਾ।
ਖੱਟਾ ਨਹੀਂ ਹੈਗਾ।
ਯਾਰ, ਅਸੀਂ ਟੇਸਟ ਕਈਆਂ ਨੂੰ ਕਰਾ ਲਿਆ ਬਾਈ,
ਖੱਟਾ ਨਹੀਂ ਹੈਗਾ।
ਆਪਾਂ ਰੱਬ ਤੋਂ ਡਰ ਕੇ ਕਹਿੰਦੇ ਆ।
ਸੀਰੀਅਸ।
ਅਸੀਂ ਉੱਥੇ ਨਾ ਕਿੱਥੇ ਬੈਠੇ ਸੀ, ਕੀ ਨਾਮ ਸੀਗਾ?
ਚਾਏ ਸੂਟਾ ਬਾਰ ਬੈਠੇ
ਚਾਏ ਸੂਟਾ ਬਾਰ ਬੈਠੇ ਸੀ ਬ੍ਰਦਰ। ਦੇਖ, ਪੈਸਿਆਂ ਦੀ, ਚਾਹੇ ਪੈਸੇ ਸਾਥੋਂ ਹੋਰ ਲੈ ਲਾ।
ਠੀਕ ਹੈ,
ਦੇਖ, ਆਹ ਵੀਰੇ ਬੰਦਾ ਹੈਗਾ ਗੁਰਸਿੱਖ ਸਾਡੇ ਨਾਲ, ਉਹ ਬੰਦਾ ਵੀ ਗੁਰਸਿੱਖ ਆ। ਜਾਂ ਟੇਸਟ ਕੀਤਾ ਬੰਦੇ ਨੇ ਇੰਪੀਰੀਅਲ ਬਲੂ, ਜਿਵੇਂ ਦਾਰੂ ਹੁੰਦੀ ਆ ਨਾ, ਮੈਂ ਝੂਠ ਨਹੀਂ ਬੋਲਦਾ, ਮੈਂ ਪੀਤੀ ਆ।
ਅਸੀਂ ਬਾਈ
ਠੀਕ ਆ, ਮੈਂ ਕਿਉਂ ਝੂਠ ਬੋਲੂੰਗਾ? ਟੇਸਟ ਵੀਰੇ ਉਹਦਾ ਸਾਫ਼।
ਹਾਂ।
ਯਾਰ, ਮੈਂ ਇਹ ਨਹੀਂ ਕਹਿੰਦਾ ਵੀ ਠੀਕ ਆ, ਤੁਸੀਂ ਮਾੜੇ ਹੋ, ਮੈਂ ਇਹ ਨਹੀਂ ਕਹਿੰਦਾ ਤੁਹਾਨੂੰ। ਪ੍ਰੋਬਲਮ ਪਤਾ ਕੀ ਆ, ਜਦੋਂ ਯਾਰ
ਹੁਣ ਅੰਮ੍ਰਿਤ ਛਕਿਆ ਯਾਰ, ਕਹਿ ਕੇ ਵੀ ਅਸੀਂ ਲਿਆ ਜਾਂ ਹੈਂ?
ਰੋਜੀ ਦੇਖੀ ਤੁਸੀਂ? ਇਹ ਰੋਜੀ ਹੈ ਸਾਡੀ।
ਰੋਜੀ ਤਾਂ ਹੈਗੀ ਆ ਵੀਰੇ, ਸਾਨੂੰ ਵੀ ਪਤਾ ਰੋਜੀ ਆ।
ਅਗਰ ਇਹਦੇ ਅੰਦਰ ਤੁਸੀਂ ਦਾਰੂ ਤਾਂ ਬੜੀ ਦੂਰ ਦੀ ਗੱਲ ਵੀਰੇ, ਨੌਨ ਵੈਜ ਕੋਈ ਵੀ ਚੀਜ਼ ਮੰਨ ਲਓ ਤੁਸੀਂ, ਦਾਰੂ ਹੋ ਗਈ, ਅੰਡਾ ਹੋ ਗਿਆ, ਕੁਝ ਵੀ ਹੋ ਗਿਆ, ਸਾਰੇ ਦੇ ਸਾਰੇ ਬ੍ਰਾਂਡਡ ਟੋਟਲੀ ਪਾਊਡਰ ਮੰਗਾਉਂਦੇ ਆ। ਚਲੋ ਤੁਹਾਨੂੰ ਪੈਕਟ ਦਿਖਾਣਾ, ਤੁਸੀਂ ਚੈੱਕ ਕਰੋ, ਆਜੋ।
ਨਹੀਂ, ਨਹੀਂ, ਪਤਾ ਵੀਰੇ, ਪਤਾ ਕੀ
ਯਾਰ, ਉਹ ਗੱਲ ਨਹੀਂ ਹੈਗੀ।
ਤੁਸੀਂ ਆਓ ਮੇਰੇ ਨਾਲ।
ਵੀਰੇ, ਗੱਲ ਦੇਖੋ, ਅਸੀਂ ਇੰਨੇ ਨੂੰ ਟੇਸਟ ਕਰਾ ਲਿਆ, ਸਾਰੇ ਬੰਦੇ ਇੱਕੋ ਹੀ।
ਗੱਲ ਪਤਾ ਕੀ
ਪਹਿਲਾਂ ਤੁਸੀਂ ਐਂ ਦੱਸੋ, ਤੁਸੀਂ ਆਪ ਬਣਾਉਂਦੇ ਹੋ ਬ੍ਰਦਰ?
ਹੁਣ ਅਸੀਂ, ਆਹ ਮੇਰਾ ਵੀਰ ਉੱਥੇ ਖੜਾ, ਅਸੀਂ ਇਹਨੂੰ ਕਿਹਾ ਚਮਚਾ ਟੇਸਟ ਕਰੋ ਤੇ ਬਾਈ ਨੇ ਟੇਸਟ ਕਰਦੇ ਸਾਰ ਬਾਈ ਕਹਿੰਦਾ।
ਛੋਟੀ ਜਿਹੀ ਰਿਕੁਐਸਟ, ਇੱਕ ਬੰਦਾ ਮੇਰੇ ਨਾਲ ਚੱਲੋ, ਠੀਕ ਹੈ, ਜਿਹਨੂੰ ਪ੍ਰੋਬਲਮ ਆਈ ਹੈ। ਮੈਂ ਦਿਖਾਣਾ, ਉਹੀ ਬੇਸ ਤੇ ਹੈ। ਤੁਸੀਂ ਇਕੱਲਾ ਬੇਸ ਚੈੱਕ ਕਰਕੇ ਦੇਖੋ, ਕੈਰੀਮਲ ਦੀ ਸਮੈਲ ਹਮੇਸ਼ਾ ਇਦਾਂ ਹੀ ਹੁੰਦੀ।
ਨਹੀਂ, ਉਹ ਟੇਸਟ ਆ ਵੀਰੇ, ਸਮੈਲ ਤਾਂ ਬਹੁਤ ਘੱਟ ਹੈ, ਟੇਸਟ ਆ।
ਆਓ ਮੈਂ ਦਿਖਾਣਾ, ਇੱਕ ਬੰਦਾ ਆ ਜਾਓ।
ਦੇਖ ਲੈ ਬਾਈ, ਆ ਜਾ ਤੂੰ।
ਤੁਹਾਨੂੰ ਪੈਕਟ ਵੀ ਚੈੱਕ ਕਰਾਣਾ।
ਚੱਲ ਦੇਖ ਲੈ ਵੀਰੇ, ਚੱਲ।
ਤੇ ਲਵਲੀ ਵਾਲਿਆਂ ਦੇ ਆਏ ਆ, ਇਹ ਮੰਨੇ ਨਹੀਂ ਹੈਗੇ।
ਸ਼ਰੇਆਮ ਕਿ ਬਾਈ ਇਹਨਾਂ ਨੂੰ
ਆਹ ਦੇਖ ਲਓ, ਇਹ ਮੰਨੇ ਨਹੀਂ ਹੈਗੇ, ਸ਼ਰੇਆਮ ਇਹਨਾਂ ਨੂੰ ਟੇਸਟ ਵੀ ਕਰਿਆ, ਇਹਨਾਂ ਦਾ ਬੰਦਾ ਕਹਿੰਦਾ ਖੱਟਾ ਆ, ਮੰਨ ਨਹੀਂ ਰਹੇ ਇਹ।
ਇਹ ਵੀਡੀਓ ਪਾ ਦੇ।
ਵੀਡੀਓ ਪਊ ਇਹਨਾਂ ਦੀ ਹੁਣ।
ਉਹਨਾਂ ਦੀ ਦੁਕਾਨ ਤੋਂ ਆ ਗਏ ਤੇ ਉਹ ਮੰਨੇ ਨਹੀਂ ਹੈਗੇ ਤੇ ਅਸੀਂ ਉਸ ਤੋਂ ਬਾਅਦ ਦੁਬਾਰੇ ਉਹਨਾਂ ਦੇ ਸ਼ਾਪ ਤੇ ਗਏ ਵੀ, ਵੀ ਸਾਡਾ ਕੇਕ ਵਾਪਸ ਕਰ ਦਿਓ, ਪਰ ਉਹਨਾਂ ਨੇ ਸਾਨੂੰ ਕਹਿੰਦੇ ਵੀ ਅਸੀਂ ਕੇਕ ਸਿੱਟ ਤਾ। ਉਹ ਕਹਿੰਦੇ ਫਲੇਵਰਾਂ ਦਾ ਹੀ ਹੁੰਦਾ ਆ, ਬਟ ਅਸੀਂ ਹੋਰ ਨੂੰ ਵੀ ਟੇਸਟ ਕਰਾਇਆ, ਉਹ ਬੰਦਾ ਵੀ ਕਹਿੰਦਾ ਵੀਰੇ ਆ ਰਹੀ ਆ, ਉਹਨੇ ਤਾਂ ਅਲਕੋਹਲ ਦਾ ਨਾਮ ਵੀ ਦੱਸਿਆ ਆ ਸਪੈਸ਼ਲ। ਅਸੀਂ ਹੁਣ ਇੰਨਾ ਹੀ ਕਹਿਣਾ ਵੀ ਇਹਨਾਂ ਦੇ ਜੇ ਅੱਗੇ ਵਾਸਤੇ ਤੁਸੀਂ ਆਪਦਾ ਜਾਣਾ ਵੀ ਆਪਦਾ ਧਿਆਨ ਨਾਲ ਜਾਇਓ ਵੀਰੇ, ਆਪਦਾ ਦੇਖ ਕੇ, ਆਪਦੇ ਬੱਚਿਆਂ ਵਾਸਤੇ ਜਾਂ ਆਪਦੇ ਵਾਸਤੇ ਦੇਖ ਕੇ। ਐੱਗ ਲੈਸ ਵਗੈਰਾ ਕਹਿ ਕੇ ਇਹਨਾਂ ਨੇ ਸਾਨੂੰ ਇਹ ਚੀਜ਼ ਖਿਲਾਤੀ, ਤੁਸੀਂ ਆਪਦਾ ਬਚ ਕੇ ਜਾਇਓ, ਆਪਦਾ ਖਿਆਲ ਰੱਖਿਓ ਮੇਰਾ ਵੀਰ। ਧੰਨਵਾਦ ਜੀ।